ਦੋ ਵਿਅਕਤੀਆਂ ਨੂੰ ਰੌਂਡ ਅਪ ਕੀਤਾ ਜਿਨ੍ਹਾਂ ਦੇ ਕੋਲੋਂ 6 ਕਿਲੋ 150 ਗ੍ਰਾਮ ਹੈਰੋਇਨ ਸੀ ਰਿਕਵਰ ਕੀਤੀ ਹੈ। ਉਹਨਾਂ ਦੇ ਕੋਲੋਂ ਇੱਕ PX5 ਪਿਸਤਲ, 3 ਬੋਰ ਪਿਸਤਲ ਹੈ ਤੇ 4 ਲਾਈਵ ਗ੍ਰਾਊਂਡ ਉਹ ਵੀ ਅਸੀਂ ਰਿਕਵਰ ਕੀਤੇ ਹੈ ਨਾਲ 10000 ਡਰਗ ਮਨੀ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਹੈ। ਇਹ ਦੋ ਵਿਅਕਤੀ ਨੇ ਲਗਭਗ ਤੁਰ ਲਗ ਵਾਸੀ ਰਾਜਾਤਾਲ ਥਾਣਾ ਘਰੇਂਡਾ ਤੇ ਬਲਵਿੰਦਰ ਔਰ ਬੋਬੀ ਪੁੱਤਰ ਨਿਰਮਲ ਸਿੰਘ ਵਾਸੀ ਚੀਚਾ ਇਹੋ ਪ੍ਰੈਸ ਕਾਨਫਰੰਸ ਹੈ ਉਹਦਾ ਮੰਤਵ ਹੈਗਾ ਜੀ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਗਿਆ ਹੈ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ ਹਿਟ ਇੱਕ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਉਸ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਹਿਟ ਸਾਡੀ ਟੀਮ ਨੇ ਬੜੀ ਵੱਡੀ ਸਫਲਤਾ ਕੱਲ ਹਾਸਲ ਕੀਤੀ ਹੈ ਜਦੋਂ ਇੱਕ ਬਰਾੜ ਪਿੰਡ ਦੇ ਨੇੜੇ ਨਾਕਾ ਲਗਾ ਕੇ ਸਾਡੀ ਪੁਲਿਸ ਟੀਮ ਨੇ ਸਪੈਸ਼ਲ ਸੈੱਲ ਨੇ ਦੋ ਵਿਅਕਤੀਆਂ ਨੂੰ ਰੌਂਡ ਅਪ ਕੀਤਾ ਜਿਨ੍ਹਾਂ ਦੇ ਕੋਲੋਂ 6 ਕਿਲੋ 150 ਗ੍ਰਾਮ ਹਿਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਉਹਨਾਂ ਦੇ ਕੋਲੋਂ ਇੱਕ PX5 ਪਿਸਟਲ 3 ਬੋਰ ਪਿਸਟਲ ਹੈ ਤੇ ਚਾਰ ਲਾਈਵ ਰਾਉਂਡ ਉਹ ਵੀ ਅਸੀਂ ਰਿਕਵਰ ਕੀਤੇ ਹੈ ਨਾਲ 10000 ਡਰਗਮਨੀ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਸੀਗਾ ਇਹ ਦੋ ਵਿਅਕਤੀ ਨੇ ਲਵ ਪ੍ਰੀ ਉਰਫ ਲਵ ਵਾਸੀ ਰਾਜਾਤਾਲ ਥਾਣਾ ਘ੍ਰਿੰਡਾ ਅਤੇ ਬਲਵਿੰਦਰ ਉਰਫ ਬੋਬੀ ਪੁੱਤਰ ਨਿਰਮਲ ਸਿੰਘ ਵਾਸੀ ਚੀਚਾ ਦੋਵੇਂ ਥਾਣੇ ਘ੍ਰਿੰਡੇ ਦੇ ਰਹਿਣ ਵਾਲੇ ਨੇ ਇਨਾਂ ਦੇ ਇਲਾਵਾ ਇੱਕ ਹੋਰ ਜਗ੍ਹਾ ਤੇ ਨਾਕਾਬੰਦੀ ਕਰਦੇ ਹੋયા ਸਾਡੇ ਡਿਫੈਂਸ ਡਰੇਨ ਜਿਹੜਾ ਹੈਗਾ ਨਿਕਲਦਾ ਟਾਰੀ ਲਾਗੇ ਉੱਥੇ ਅਸੀਂ ਦੋ ਬੰਦਿਆਂ ਨੂੰ ਹੋਰ ਰਾਉਂਡ ਅਪ ਕੀਤਾ ਜਿਹੜਿਆਂ ਦਾ ਨਾਂ ਹੈਗਾ ਗੁਰਪ੍ਰੀਤ ਉਰਫ ਗੋਪੀ ਅਤੇ ਵਿਸ਼ਾਲ ਉਰਫ ਟੂਪਾ ਨਵੀਆਂ ਬਾਦੀਆ ਟਾਰੀ ਦੇ ਰਹਿਣ ਵਾਲੇ ਨੇ ਇਹਨਾਂ ਦੇ ਪਾਸਿਓਂ 86 ਗ੍ਰਾਮ ਹੈਰੋਇਨ ਤੇ ਦੋ ਪਿਸਟਲਸ ਇੱਕ ਪੀਐਕਸ5 ਪਿਸਟਲ ਤੇ ਇੱਕ 30 ਬੋਰ ਜਿਹੜਾ ਪਿਸਟਲ ਹੈ ਇਹਨਾਂ ਕੋਲੋਂ ਰਿਕਵਰ ਕੀਤਾ ਗਿਆ ਇਹ ਦੋਵੇਂ ਮੁਕਦਮਿਆਂ ਦੇ ਨਾਲ ਇਹ ਜਿਹੜਾ ਅੰਮ੍ਰਿਤਸਰ ਦੇ ਹਾਤੀ ਪੁਲਿਸ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਇਹਦੇ ਚ ਅਸੀਂ ਸਾਰੇ ਜਿਹੜੇ ਇੱਥੇ ਸਮਗਲਰ ਨੇ ਜਿਹੜੇ ਇੱਥੇ ਮਾੜੇ ਅੰਸਰ ਨੇ ਜਿਹੜੇ ਕੁਛ ਨਾ ਕੁਛ ਗਤੀਵਿਧੀਆਂ ਕਰਾਉਣ ਦੀ ਕੋਸ਼ਿਸ਼ ਕਰਦੇ ਨੇ ਖਾਸ ਕਰਕੇ ਜਿਹੜੀ ਪਾਕਿਸਤਾਨੀ ਆਈਐਸਆਈ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ बार-बार ਡਰੋਨ ਰਾਹੀਂ ਜਿਹੜਾ ਨਸ਼ਾ ਸਿੱਟਕੇ ਇਹ ਇਦਾਂ ਦੇ ਸਬਸਟਿਕੇਟਿਡ ਪਿਸਟਲ ਸਿੱਟਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਉਹ ਜਿਹੜੀ ਉਸ ਦੀ ਲੜੀ ਤਹਿਤ ਹੀ ਅਸੀਂ ਇਸ ਤੇ ਸਖਤ ਕਾਰਵਾਈ ਪਹਿਲਾਂ ਵੀ ਕਰਦੇ ਆਏ ਸੀ ਤੇ ਅੱਗੇ ਵੀ ਕਰਦੇ ਰਵਾਂਗੇ ਸਰ ਲਵਪ੍ਰੀਤ ਤਾਂ ਉਹ ਵੀ ਪ੍ਰੋਫਾਈਲ ਕੀ ਹੈ ਜਿਹੜਾ ਜੀ ਲਵਪ੍ਰੀਤ ਤੇ ਬਲਵਿੰਦਰ ਬੌਬੀ ਨੇ ਇਹ ਦੋਵੇਂ ਦਿਹਾੜੀ ਟੱਪਾ ਕਰਨ ਵਾਲੇ ਬੰਦੇ ਨੇ ਜਿਹੜਾ ਬਲਵਿੰਦਰ ਬੌਬੀ ਹੈ ਇਸ ਤੇ ਪਹਿਲਾਂ ਵੀ ਕੇਐਂਡੀਪੀਐਸ ਐਕਟ ਤਹਿਤ ਮਕਦਮਾ ਦਰਜ ਹੈ ਸਰ ਪਾਕਿਸਤਾਨ ਤੋਂ ਵੀ ਵਾਰੀ ਜੀ ਜੀ ਬਿਲਕੁਲ ਜੀ ਇਹ ਜਿਹੜੀ ਖੇਪ ਹੈਗੀ ਹੈ ਇਹ ਹਰਿੰਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਪਾਕਿਸਤਾਨੀ ਆਈਐਸਆਈ ਵੱਲੋਂ ਡਰੋਨ ਰਾਹੀਂ ਇਹ ਭੇਜੀ ਗਈ ਸੀਗੀ ਤੇ ਇਹਨਾਂ ਨੇ ਰਿਸੀਵ ਕੀਤੀ ਸਾਡੀ ਪੁਲਿਸ ਟੀਮ ਨੇ ਨਾਕਾਬੰਦੀ ਕਰਕੇ ਸਟਰੋਂਗ ਨਾਕਾਬੰਦੀ ਕਰਕੇ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਵੱਖ-ਵੱਖ ਦੋ ਕੇਸਿਸ ਚ ਅਸੀਂ ਅਰੈਸਟ ਕੀਤਾ ਸਰ ਲੈਕ ਪੀ ਐਕਸ 5 ਜਿਹੜੇ ਪਿਸਟਲ ਨੇ ਨਾਲ ਹੈ ਰੂ ਅੱਜ ਅਨੁਸਾਰ ਸਿਟੀ ਪੁਲਿਸ ਨੇ ਵੀ ਉਹ ਕਵਿਸਟਨ ਉਹਨਾਂ ਨੇ ਵੀ ਇੱਕ ਗੱਲ ਪੜੀ ਆ ਪੀ ਐਕਸ 5 सेम ਹੈ ਕੋਈ ਇਹਨਾਂ ਦੇ ਨਾਲ ਨਹੀਂ ਆਪਸ ਵਿੱਚ ਕਨੈਕਸ਼ਨ ਉਹਨਾਂ ਦਾ ਜੀ ਬਿਲਕੁਲ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਉਹਨਾਂ ਨਾਲ ਸਾਂਝੀ ਜ਼ਰੂਰ ਕੀਤੀ ਹੈ ਅਸੀਂ ਜਿਹੜਾ ক্লোਜ਼ਲੀ ਇਨਕਲੋਜ਼ ਕੋਆਰਡੀਨੇਸ਼ਨ ਵਿਦ ਸਿਟੀ ਅਮ੍ਰਿਤਸਰ ਕਮਿਸ਼ਨਰੇਟ ਪੁਲਿਸ ਨਾਲ ਅਸੀਂ ਕੋਆਰਡੀਨੇਸ਼ਨ ਚ ਹੈਗੇ ਆ ਤੇ ਇਹਨਾਂ ਦੇ ਜਿਹੜੇ ਵੀ ਲਿੰਕਸ ਹੈਗੇ ਆ ਇੱਧਰ ਦੇ ਲੋਕਲ ਲਿੰਕਸ ਪਾਰ ਦੇ ਲਿੰਕਸ ਅਸੀਂ ਸਾਰੇ ਐਕਸਪਲੋਰ ਕਰਕੇ ਜੇ ਹੋਰ ਖੁਲਾਸੇ ਹੋਣਗੇ ਅਸੀਂ ਤੁਹਾਡੇ ਨਾਲ ਜਲਦ ਸ਼ੇਅਰ ਕਰਾਂਗੇ ਸਰ ਦੇਸੀ ਕੁਸਟਲ ਆ ਕਿੱਥੋਂ ਰਹੇ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਤੀਬੋਰ ਦਾ ਇੱਕ ਸਫਿਸਟਿਕੇਟਿਡ ਵੈਪਨ ਹੈ ਪੀਐਕਸ5 ਹੈ ਉਹ ਬਾਹਰੋਂ ਆਇਆ ਸੀਗਾ ਡਰੋਨ ਰਾਹੀਂ ਆਇਆ ਸੀਗਾ ਜਿਹੜਾ ਦੂਜਾ ਸੀਗਾ ਉਹਦੀ ਅਸੀਂ ਜਿਹੜੀ origination ਹੈ ਸੀ ਇੱਥੇ ਦੇ ਨੈਟਵਰਕਸ ਜਿਹੜੇ ਡਰੱਗ ਰਨਿੰਗ ਰੈਕੇਟਸ ਵੈਪਨ ਰਨਿੰਗ ਰੈਕੇਟਸ ਨੇ ਉਹਨਾਂ ਨਾਲ ਐਕਸਪਲੋਰ ਕਰਕੇ ਉਹਨਾਂ ਨੂੰ ਵੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹਦੇ ਤੋਂ ਲੈ ਕੇ ਉਹਨੇ ਕਿੱਥੇ ਦੇ ਜਾਂ ਰਹੇ ਸੀ ਜੀ ਇਹਨਾਂ ਦੇ ਮੁਤਾਬਕ ਜਿਹੜੇ ਅੱਗੇ ਇਹਨਾਂ ਦੇ ਜਿਹੜੇ ਡਿਸਟ੍ਰੀਬਿਊਟਰ ਜਿਹੜਿਆਂ ਨੂੰ ਇਹ ਸਪਲਾਈ ਕਰਦੇ ਸੀਗੇ ਜਾ ਕੇ ਇਹ ਉਹਨਾਂ ਕੋਲ ਦੇਣ ਜਾ ਰਹੇ ਸੀਗੇ